ਕੀ ਨਾ ਤਾ ਦਾ ਸਜੀਤ ਕੋਰ ਮੇਰੀ ਗੋਜੀ ਅ ਕਮਰਾ ਸੀਗਾ ਤੁਹਾਡਾ ਡੇਗਿਆ ਜੀ ਉਹ ਹਨ ਜੀ ਆਦਮੀ ਹੈ ਨਹੀਂ ਸਰ ਤੇ ਤੇ ਉਹਦੇ ਕਰਕੇ ਹੋ ਗਿਆ ਵਾ ਛੱਤ ਬਹੁਤ ਜਿਆਦਾ ਖਰਾਬ ਬੱਚੇ ਤਿੰਨੇ ਆ ਇੱਕ ਲੜਕੀ ਵੈ ਦੋ ਜਿੰਨੇ ਕਮਾਈ ਦਾ ਹੈਗਾ ਕੋਈ ਸਾਦਾ ਨਸਾਰ ਕੋਈ ਨਹੀਂ ਬੱਚੇ ਹੋਏ ਮੁੰਡਾ ਕੋਈ ਨਹੀਂ ਕਮਾਈ ਦਾ ਸਾਦਾ ਨਹੀਂ ਹੈ ਨਹੀਂ ਉਹ ਪੈਸੇ ਵਸਣ ਲੱਗੀ ਹੋਈ ਹੈ ਵੀ ਸਰ ਦਾ ਕੰਮ ਦਾਸ ਰੋਟੀ ਪਾਣੀ ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ ਰੋਟੀ ਪਾਣੀ ਦਾ ਬੋਰੀ ਉਹ ਬਸ ਨਾ ਨਾ ਤੁਰਿਆ ਮੈਂ ਕੋ ਜਲ ਲੱਤਾਂ ਮੜੀਆਂ ਪਈਆਂ ਹੁੰਦੇ ਕੰਮ ਨਹੀਂ ਲੱਗ ਕੋਈ ਸਗਰਾ ਮਰਦ ਕਰੂੰ ਬੋਲ ਗਰੀਬ ਹਾਂ ਮੈਂ ਕੁਛ ਨਹੀਂ ਦੱਸ ਸਕਦਾ ਜੀ ਕਿਸ ਤਰ੍ਹਾਂ ਹੋਇਆ ਕਤਵਾ ਇਹ ਜੇ ਬਰਸਾਣ ਲੱਗ ਰਿਹਾ ਪੈ ਰਹੀ ਆ ਤੇ ਮੋਟਾਂ ਸਾਡੇ ਕੱਤੇ ਹੀ ਤੇ ਇਸ ਵੇਲੇ ਅੱਧਾ ਰੂਮ ਘਾਟ ਦੇ ਪੈਸਾ ਦੇ ਦਸਨ ਇਹ ਅਬ ਗਰੀਬ ਬੰਦੇ ਆ ਤਾਂ ਦੀ ਮਦਰ ਕੀਤੀ ਜਾਏ کئی ਵਾਰ ਫਾਰਮ ਦਿੱਤਾ ਇਹਨਾਂ ਨੂੰ ਐਮਸੀ ਨੂੰ ਇਹ ਸਾਡ ਨੂੰ ਕੁਝ ਸੁਣਨਾ ਨਹੀਂ ਆ ਰਹਾ ਸਈ ਵਾਰੀ ਭਾਜੀ ਘਰ ਘਰ ਕੇ ਤੇ ਸਾਡੀ ਕਿਹਨੇ ਨਹੀਂ ਪੁੱਛਿਆ ਹੈਗਾ ਤੁਹਾਨੂੰ ਜਦੋਂ ਵੋਟਾਂ ਆਉਂਦੀ ਉਦੋਂ ਪੁੱਛ ਕੇ ਅਸੀਂ ਕਰ ਲਾਉਂਦੇ ਅੱਗੋਂ ਪੁੱਛੋ ਕੋਈ ਨਹੀਂ ਹੁੰਦਾ ਅੱਛਾ ਇਹਦੇ ਤੁਹਾਡੇ ਫਾਰਮ ਫਾਰਮ ਭਰੇ ਸੀਗੇ ਕੱਚੇ ਮਕਾਨਾਂ ਦੇ ਹਾਂਜੀ ਭਾਜੀ ਭਰੇ ਸੀ ਕਿੰਨੀ ਵਾਰੀ ਭਰੇ ਜੀ ਦੇ ਉੱਦਨ ਵੀ ਗਈਆਂ ਉੱਦਨ ਵੀ ਇੱਕ ਕਮੇਟੀਕਾਰ ਕਾਫੀ ਚਿਰ ਦੇ ਦਿੱਤੇ ਉਹਨਾਂ ਨੇ ਮੁਕਰੇ ਲਾ ਕੇ ਰੱਖੇ ਹੋਏ ਸੀਗੇ ਇੱਕ ਵੀ ਕਿਸ਼ਤ ਨਹੀਂ ਮਿਲੀ ਨਹੀਂ ਕੋਈ ਨਹੀਂ ਮਿਲੀ ਜਿਹਦੇ ਤੇ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਆ ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ ਸਾਨੂੰ ਕੋਈ ਸਸਤੀ ਵੀ ਸਸਤਾ ਆਈ ਅੱਗੇ ਮਦਦ ਨਹੀਂ ਕੋਈ ਕਿਹਾ ਨਹੀਂ ਭਾਜੀ ਕੋਈ ਨਹੀਂ ਆਇਆ ਕੋਈ ਸਾਨੂੰ ਪੁੱਛ-ਕਿਸ਼ ਕਰਨੀ ਆ ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛਦੇ ਨੇ ਨਹੀਂ ਜਦੋਂ ਬੰਦੇਵਾਸੀ ਆਏ ਕੁਛ ਨਹੀਂ ਨਹੀਂ ਕੋਈ ਨਹੀਂ ਆਇਆ ਆ ਵੀਦੋਂ ਨੇ ਆਏ ਉਹਨਾਂ ਆ ਭਾਜੀ ਹੁਣ ਜਿਹੜੇ ਇੱਥੇ ਕੋਲੋਤੇ ਇਹ ਆਏ। ਨੰਬਰ ਬੋਲ ਦੋ ਜੇ ਮੇਰਾ ਮੇਰਾ 99711 3274 ਨੰਬਰ ਮੇਰਾ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਕਰਨੀ ਉਤਾਰ ਸਕਦਾ ਹੈ। ਬਹੁਤ ਧੰਨਵਾਦ ਹੋ ਗਿਆ ਧੰਨਵਾਦ। 99811 3274 ਮੇਰਾ ਨੰਬਰ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਮੇਰੇ ਕੰਨਵੇਟ ਉਤਾਰ ਸਕਦਾ ਹੈ। ਜਿਹੜੀ ਪਰਿਵਾਰ ਆਪਾਂ ਮਦਦ ਕੀਤੀ ਜਾਂਦੀ ਹੈ। ਸਕਸਾ ਤੁਹਾਡੇ ਮਹੱਲੇ ਗਰੀਬ ਪਰਿਵਾਰ ਸੁਪਨ ਸਿੰਘ ਦਾ ਸਾਥ ਦੇ ਕੀ ਹਮ ਬੰਧਾ ਲੱਛਰੇ ਹਾਂ ਹਾਂਜੀ ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਠੱਠਿਆਂ ਵਰਗੇ ਹੀ ਕੱਚੇ ਮਕਾਨ ਸੀ ਉਹ ਛੱਤ ਦੇ ਕੇ ਤੇ ਮਤਲਬ ਹੀ ਕਾਫੀ ਨੁਕਸਾਨ ਇਹਨਾਂ ਵਾਲੇ ਨੁਕਸਾਨ ਹੋਇਆ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹਾਂਜੀ ਤੇ ਮੈਂ ਤੇ ਪ੍ਰਸ਼ਾਸਨ ਕੇ ਬੇਨਤੀ ਕਰੂੰਗਾ ਪੀ ਇਹਨਾਂ ਦੀ ਮਤ ਕਰਕੇ ਇਹਨਾਂ ਦੇ ਸਿਰ ਲਗਾਉਣ ਵਾਸਤੇ ਚਾਤ ਦਿੱਤੀ ਜਾਵੇ ਹਾਂਜੀ ਅਸੀਂ ਮਹੱਲੇ ਵਾਲੇ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮੈਂ ਧਿਆਨ ਕਰਨ ਕਿ ਇਹਨਾਂ ਨੂੰ ਕੋਈ ਸਿਰ ਲਗਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਨੰਦੀ ਮਤ ਕੀਤੀ ਜਾਵੇ ਤੁਹਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲੱਗ ਕੇ ਘਰ ਹੈ ਜੀ ਬੜੇ ਚਿਰ ਦੀ ਇਹਨਾਂ ਦੀ ਕੰਪਲੀਟਾਂ ਵੀ ਗਈਆਂ ਨੇ ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ ਇਹਨਾਂ ਦੇ ਬਾਲਿਆਂ ਲਈ ਸੱਤਾ ਹਾਰ ਕੇ ਉਹ ਡੇਗ ਪਈਆਂ ਨੇ ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ ਘਰਵਾਰਾ ਵੀ ਪੂਰਾ ਹੋ ਗਿਆ ਇੱਕ ਮਾਈ ਦਾ ਕੋਈ ਸਾਧਨ ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ ਕਿਰਪਾ ਕਰਕੇ ਇਹਨਾਂ ਦੀ ਮਤ ਵੱਤ ਵਦ ਕੀਤੀ ਜਾਏ